ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। Congress ਪਾਰਟੀ ਦਾ ਸਭ ਤੋਂ ਵੱਡਾ ਨੁਕਸਾਨ, ਦੱਸ ਦਈਏ ਕਿ ਇੱਕ ਅਜਿਹੀ ਮੰਦਭਾਗੀ ਘਟਨਾ ਜਿਹੜੀ ਹੈ Congress ਪਾਰਟੀ ਦੇ ਖੇਮੇ ਤੋਂ ਆਈ ਹੈ। ਅਚਨਚੇਤ ਅੱਜ Congress ਦੇ ਮੌਜੂਦਾ MP ਦਾ ਦੇਹਾਂਤ ਹੋ ਗਿਆ ਹੈ। ਦੱਸ ਦਈਏ, ਇਸ ਨੂੰ ਲੈ ਕੇ Congress ਪਾਰਟੀ ਦੇ ਵਿੱਚ ਪੂਰੀ ਖਲਬਲੀ ਮਚ ਗਈ ਹੈ। ਦੂਜੇ ਪਾਸੇ ਸੋਨੀਆ ਗਾਂਧੀ, ਰਾਹੁਲ ਗਾਂਧੀ ਅਤੇ ਜਿੰਨੇ ਵੀ ਟਕਸਾਲੀ ਆਗੂ ਸੀ ਜਾਂ ਜਿਹੜੇ ਜਿੱਤੇ ਹੋਏ MP ਨੇ Congress ਪਾਰਟੀ ਵੱਲੋਂ 2024 ਦੀਆਂ ਚੋਣਾਂ ਦੇ ਵਿੱਚ, ਉਹਨਾਂ ਸਭ ਨੂੰ ਇੱਕ ਵੱਡਾ ਘਾਟਾ ਪਿਆ ਹੈ ਕਿ ਉਹਨਾਂ ਦਾ ਮੌਜੂਦਾ MP, ਜਿਹਨੇ 2024 ਦੀਆਂ ਲੋਕ ਸਭਾ ਦੀਆਂ ਵਿੱਚ ਚੋਣ ਲੜੀ ਸੀ ਅਤੇ 90,000 ਤੋਂ ਵੱਧ ਫਰਕ ਦੇ ਵੋਟਾਂ ਦੇ ਨਾਲ ਜੇਤੂ ਰਹੇ ਸੀ ਇਹ MP, ਲੇਕਿਨ ਅਚਨਚੇਤ 2 ਦਿਨ ਤੋਂ ਲਗਾਤਾਰ ਉਹਨਾਂ ਦੀ ਸਿਹਤ ਖਰਾਬ ਚੱਲ ਰਹੀ ਸੀ। ਇਸ ਨੂੰ ਲੈ ਕੇ ਅੱਜ ਉਹਨਾਂ ਨੂੰ ਹਸਪਤਾਲ ਦਾਖਲ ਕਰਾਇਆ ਗਿਆ ਸਵੇਰੇ ਅਤੇ ਅੱਜ ਹੁਣੇ ਹੀ ਸੂਤਰਾਂ ਦੇ ਹਵਾਲੇ ਤੋਂ ਜਾਣਕਾਰੀ ਮਿਲੀ ਹੈ ਕਿ ਅਚਨਚੇਤ ਉਸ ਦੀ ਇਲਾਜ ਹੋਣ ਦੇ ਬਾਵਜੂਦ ਵੀ ਮੌਤ ਹੋ ਗਈ ਹੈ। ਇਸ ਨੂੰ ਲੈ ਕੇ ਸੂਬੇ ਦੇ ਪ੍ਰਧਾਨ ਰਾਜਾ ਵੜਿੰਗ, ਚਰਨਜੀਤ ਸਿੰਘ ਚੰਨੀ ਅਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਡੂੰਘਾ ਦੁੱਖ ਪ੍ਰਗਟਾਇਆ ਹੈ, ਕਿਉਂਕਿ ਹੁਣ ਇੱਕ ਤਾਂ ਘਾਟਾ ਪਿਆ ਹੈ, ਦੂਸਰੇ ਪਾਸੇ ਜਿਹੜੀਆਂ ਲੋਕ ਸਭਾ ਦੀਆਂ ਚੋਣਾਂ ਫਿਰ ਦੁਬਾਰਾ ਉੱਥੋਂ ਹੋਣਗੀਆਂ। ਹਾਂਜੀ, ਮੈਂ ਗੱਲ ਕਰ ਰਿਹਾ ਮਹਾਰਾਸ਼ਟਰ ਦੇ ਨੰਦੇੜ ਤੋਂ ਸਾਵੰਤ ਚੌਹਾਨ। ਸਾਵੰਤ ਚੌਹਾਨ ਦੀ ਅੱਜ ਅਚਨਚੇਤ ਹਸਪਤਾਲ ਦੇ ਵਿੱਚ ਦਾਖਲ ਸੀ, ਐਡਮਿਟ ਸੀ, ਉਹਨਾਂ ਦੀ ਮੌਤ ਹੋ ਗਈ। ਇਸ ਨੂੰ ਲੈ ਕੇ ਪੰਜਾਬ ਤੋਂ ਲੈ ਕੇ ਦਿੱਲੀ ਤੱਕ ਅਤੇ ਦਿੱਲੀ ਤੋਂ ਲੈ ਕੇ ਮਹਾਰਾਸ਼ਟਰ ਤੱਕ ਸਾਰੇ ਹੀ ਜਿਹੜੇ ਕਾਂਗਰਸੀ ਵਿਧਾਇਕ ਸੀ ਜਾਂ ਜਿਹੜੇ ਮੌਜੂਦਾ MP ਨੇ Congress ਪਾਰਟੀ ਦੇ, ਉਹਨਾਂ ਨੂੰ ਬੜਾ ਦੁੱਖ ਲੱਗਾ ਹੈ ਅਤੇ ਉਹਨਾਂ ਨੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਸਾਵੰਤ ਚੌਹਾਨ ਨੇ ਮਹਾਰਾਸ਼ਟਰ ਨੰਦੇੜ ਤੋਂ ਲੋਕ ਸਭਾ ਦੀ 2024 ਦੇ ਵਿੱਚ ਚੋਣ ਲੜੀ ਸੀ ਅਤੇ 90,000 ਤੋਂ ਵੱਧ ਵੋਟਾਂ ਦੇ ਫਰਕ ਦੇ ਨਾਲ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਨੂੰ ਹਰਾਇਆ ਸੀ। ਇਸ ਨੂੰ ਲੈ ਕੇ ਪਾਰਟੀ ਪ੍ਰਧਾਨ ਰਾਜਾ ਵੜਿੰਗ, ਚਰਨਜੀਤ ਸਿੰਘ ਚੰਨੀ ਅਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਜਿਹੜਾ ਹੈ ਸ਼ੋਕ ਪ੍ਰਗਟ ਕੀਤਾ ਹੈ, ਦੁੱਖ ਪ੍ਰਗਟਾਇਆ ਹੈ ਕਿ ਇਹ ਜਿਹੜਾ ਘਾਟਾ ਹੈ ਸਾਵੰਤ ਚੌਹਾਨ ਵਾਲਾ, ਸਾਡਾ ਕਦੇ ਵੀ ਨਹੀਂ ਪੂਰਾ ਹੋਣਾ, ਕਿਉਂਕਿ ਸਾਵੰਤ ਚੌਹਾਨ ਕਾਫੀ ਲੰਬੇ ਸਮੇਂ ਤੋਂ, ਲਗਭਗ 40 ਤੋਂ 45 ਸਾਲ ਹੋ ਗਏ ਨੇ, ਉਹ ਲਗਾਤਾਰ ਜਿਹੜਾ Congress ਪਾਰਟੀ ਦੀਆਂ ਗਤੀਵਿਧੀਆਂ ਦੇ ਵਿੱਚ ਹਿੱਸਾ ਲੈਂਦੇ ਆ ਰਹੇ ਸੀ, ਲੇਕਿਨ ਅਚਨਚੇਤ ਅੱਜ ਉਹਨਾਂ ਦੀ ਮੌਤ ਨੇ ਸਨਾਟਾ ਫੈਲਾ ਦਿੱਤਾ ਹੈ। ਕਾਂਗਰਸੀ ਜਿਹੜੇ ਵਿਧਾਇਕ ਨੇ ਜਾਂ MP ਨੇ ਜਾਂ ਜਿਹੜੇ Congress ਪਾਰਟੀ ਦੇ ਪ੍ਰਧਾਨ ਜਾਂ ਉਪ ਪ੍ਰਧਾਨ ਨੇ। ਧੰਨਵਾਦ।